ਨਾ ਕੀ ਇਹ ਤਾਂ ਉਹ ਤਾਂ ਲਾ ਰੱਖੀ ਆ, ਲਿਆ ਫੜਾ ਇੱਧਰ ਦੇਖਾਂ ਮੈਂ।
ਉਹ ਮੰਮੀ ਕੁਛ ਨਹੀਂ, ਇਹ ਤਾਂ ਉਹ ਨਾ ਗੋਲਡੀ ਦੇ ਕੰਮ ਦੇ ਕਾਗਜ਼ ਆ, ਪਤਾ ਨਹੀਂ ਕਿੱਥੇ ਕਦੀ ਰੱਖ ਕੇ ਭੁੱਲ ਜਾਂਦੇ ਆ। ਦੇਖ ਲਓ ਹੁਣ ਇੱਥੇ ਪਏ ਸੀ, ਥੱਲੇ ਡਿੱਗ ਗਏ ਤੇ ਮੈਂ ਹੁਣ ਮੇਰੇ ਹੱਥ ਲੱਗ ਗਏ ਸਗੋਂ।
ਨਾ ਹੁਣ ਇੱਥੇ ਖੜੀ ਸੋਚੀ ਹੋਈ ਜਾਏਂਗੀ ਜਾਂ ਇਹਨਾਂ ਕਾਗਜ਼ਾਂ ਨੂੰ ਸਾਂਭ ਕੇ ਵੀ ਰੱਖੇਂਗੀ?
ਹਾਂਜੀ ਮੰਮੀ, ਮੈਂ ਉਹੀ ਰੱਖਣ ਲੱਗੀ ਸੀਗੀ, ਬਸ ਸੰਭਾਲ ਦਿੰਨੀ ਆ ਮੈਂ ਇਹਨਾਂ ਨੂੰ। ਠੀਕ ਆ।
ਹਾਂ, ਨਾਲੇ ਇੱਕ ਗੱਲ ਹੋਰ ਸੁਣ ਮੇਰੀ, ਮਨਦੀਪ ਨੂੰ ਨਾ ਥੋੜਾ ਢੰਗ ਨਾਲ ਬੁਲਾਇਆ ਕਰ, ਐਵੇਂ ਨਹੀਂ ਮੈਂ ਦੇਖਦੀ ਆ ਹੁਣ ਤੈਨੂੰ ਉਹਦੇ ਸਿਰ ਤੇ ਚੜੀ ਜਾਂਦੀ ਆ ਤੂੰ ਬੋਲ ਬੋਲ ਕੇ।
ਮੰਮੀ ਮੈਂ ਹੁਣ ਕੀ ਕਿਹਾ ਉਹਨੂੰ? ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਆਪਦੇ ਬੰਦੇ ਨੂੰ ਕਿਹਾ।
ਨਾ ਤੂੰ ਗੋਲਡੀ ਨੂੰ ਕਹਿ ਜਾਂ ਮਨਦੀਪ ਨੂੰ, ਗੱਲ ਤਾਂ ਇੱਕੋ ਹੀ ਆ। ਨਾਲੇ ਮਨਦੀਪ ਨਾ ਅੱਗੇ ਹੀ ਦੁੱਖਾਂ ਦੀ ਮਾਰੀ ਆ, ਉਹਨੂੰ ਹੋਰ ਦੁਖੀ ਨਾ ਕਰ।
ਮੰਮੀ ਤੁਹਾਨੂੰ ਮਨਦੀਪ ਦਾ ਕੁਝ ਜ਼ਿਆਦਾ ਨਹੀਂ ਹੇਜ ਆਉਣ ਲੱਗ ਗਿਆ?
ਨਾ ਆਵੇ ਕਿਉਂ ਨਾ, ਮੇਰੇ ਪੁੱਤ ਦੀ ਘਰ ਵਾਲੀ ਆ ਉਹ, ਮੇਰੀ ਛੋਟੀ ਨੂੰਹ ਆ।
ਕੋਈ ਨਾ ਮਾਤਾ, ਹੁਣ ਜਿਹੜਾ ਕਾਗਜ਼ ਮੇਰੇ ਹੱਥ ਲੱਗਾ ਨਾ, ਇਸ ਤੋਂ ਬਾਅਦ ਮਨਦੀਪ ਦੀ ਫਿਕਰ ਤੂੰ ਹੀ ਨਹੀਂ ਮੈਂ ਵੀ ਕਰਿਆ ਕਰੂੰਗੀ।
ਨਾ ਹੁਣ ਕਾਗਜ਼ ਫੜ ਕੇ ਉਰੇ ਹੀ ਖੜੀ ਰਹੇਂਗੀ ਜਾਂ ਇਹਨਾਂ ਨੂੰ ਰੱਖੇਂਗੀ?
ਚੱਲੀ ਆ ਮੰਮੀ, ਬਸ ਉਹੀ ਰੱਖਣ ਚੱਲੀ ਆ।
ਕੰਮ ਵੀ ਕਰਨਾ ਹੁੰਦਾ ਕੋਈ। ਨਾ ਮੈਂ ਮਨਦੀਪ ਨਾਲ ਕਿਉਂ ਚੰਗੀ ਹੋਈ ਆ ਨਾ, ਇਹ ਤਾਂ ਸਿਰਫ ਮੈਂ ਹੀ ਜਾਣਦੀ ਆ। ਆ ਵਾਲ ਨਾ ਮੈਂ ਧੁੱਪ 'ਚ ਚਿੱਟੇ ਨਹੀਂ ਕੀਤੇ।
ਆ ਗਈ ਮਨਦੀਪ?
ਹਾਂਜੀ ਦੀਦੀ।
ਅੱਛਾ, ਆ ਲਿਫਾਫਾ ਚੱਕਿਆ, ਕੀ ਗੱਲ?
ਉਹ ਦੀਦੀ ਜੰਨਤ ਵਾਸਤੇ ਡਰੈਸ ਲੈ ਕੇ ਆਈ ਸੀ।
ਜੰਨਤ ਵਾਸਤੇ ਨਵੀਂ ਡਰੈਸ?
ਹਾਂਜੀ ਦੀਦੀ।
ਕੀ ਗੱਲ, ਕੋਈ ਫੰਕਸ਼ਨ ਸੀਗਾ, ਕੋਈ ਪ੍ਰੋਗਰਾਮ ਸੀ?
ਉਹ ਦੀਦੀ ਮੈਨੂੰ ਪਹਿਲੀ ਤਨਖਾਹ ਮਿਲੀ ਸੀ ਨਾ, ਬਸ ਉਹਦੇ ਵਿੱਚ ਹੀ ਮੈਂ ਉਹਦੇ ਲਈ ਡਰੈਸ ਲੈ ਕੇ ਆਈ ਸੀ।
ਅੱਛਾ, ਪਹਿਲੀ ਤਨਖਾਹ ਮਿਲੀ ਸੀ?
ਹਾਂਜੀ।
ਅੱਛਾ, ਲੈ ਦਿਖਾ ਤਾਂ ਭਲਾ ਕਿਵੇਂ ਦਾ ਲੈ ਕੇ ਆਈ ਆ। ਹੈਂ, ਸੋਹਣਾ ਜਚੂਗਾ ਵੀ ਜੰਨਤ ਦੇ ਹਨਾ, ਸੋਹਣਾ ਰੰਗ ਵੀ ਸੋਹਣਾ ਵਾ।
ਨਾ ਕੀ ਜੱਚੂਗਾ?
ਉਹ ਮੰਮੀ ਜੀ ਮੈਂ ਨਾ ਮੈਨੂੰ ਪਹਿਲੀ ਤਨਖਾਹ ਮਿਲੀ ਅੱਜ ਤੇ ਮੈਂ ਜੰਨਤ ਵਾਸਤੇ ਨਾ ਡਰੈਸ ਲੈ ਕੇ ਆਈ ਸੀ।
ਅੱਛਾ, ਲੈ ਆ ਤਾਂ ਬਹੁਤ ਵਧੀਆ ਵਾ, ਜਿਉਂਦੀ ਰਹਿ, ਪਰਮਾਤਮਾ ਤੇਰੀ ਨਾ ਕਮਾਈਆਂ 'ਚ ਬਰਕਤਾਂ ਪਾਵੇ।
ਮਨਦੀਪ, ਉਹ ਜੰਨਤ ਮੈਂ ਸਗੋਂ ਕਿੰਨੀ ਵਾਰੀ ਮੈਨੂੰ ਪੁੱਛ ਲਿਆ ਵੀ ਆਏ ਨਹੀਂ ਮੰਮਾ, ਆਏ ਨਹੀਂ ਮੰਮਾ।
ਹਾਂਜੀ।
ਜਾ ਨਾਲੇ ਉਹਨੂੰ ਸੂਟ ਦਿਖਾ ਦੇ, ਪਾਣੀ ਪੂਣੀ ਪੀ ਲੈ ਨਾਲੇ। ਹੈਂ
ਹਾਂਜੀ ਦੀਦੀ।
ਨਾ ਮੰਮੀ, ਸੁਣਿਆ ਕੁਛ? ਕੀ ਕਹਿੰਦੀ ਸੀ ਮਨਦੀਪ?
ਨਾ ਤੂੰ ਇਹੋ ਜਿਹਾ ਕੀ ਸੁਣ ਲਿਆ ਜਿਹੜਾ ਮੇਰੇ ਕੰਨਾਂ ਨੇ ਨਹੀਂ ਸੁਣਿਆ?
ਲੱਗਦਾ ਮੰਮੀ ਤੁਸੀਂ ਸੁਣਿਆ ਨਹੀਂ, ਮਨਦੀਪ ਨੂੰ ਪਹਿਲੀ ਤਨਖਾਹ ਮਿਲੀ ਆ। ਤੁਹਾਡੀ ਹੋਈ ਕਈ ਗੱਲ ਮੈਨੂੰ ਯਾਦ ਕਰਾਉਣੀ ਪੈਣ ਡਈ ਆ।
ਨਹੀਂ, ਜੇ ਉਹਨੂੰ ਪਹਿਲੀ ਤਨਖਾਹ ਮਿਲੀ ਆ ਤਾਂ ਤੂੰ ਕਿਉਂ ਮੱਚੀ ਫਿਰਦੀ ਆ?
ਨਾ ਮੰਮੀ, ਮੱਚਾਂ ਕਿਉਂ ਨਾ, ਤੁਹਾਡੀ ਕਹੀ ਗੱਲ ਤੁਹਾਨੂੰ ਯਾਦ ਕਰਾਉਣ ਡਈ। ਤੁਸੀਂ ਆਪੇ ਕਿਹਾ ਸੀ ਨਾ ਵੀ ਮਨਦੀਪ ਜੇ ਬਾਹਰ ਘਰੋਂ ਕੰਮ ਕਰਨ ਜਾਊਗੀ ਤੇ ਘਰ ਦਾ ਅੱਧਾ ਖਰਚਾ ਦਊਗੀ।
ਇਹਦੇ ਬਾਰੇ ਨਾ ਆਪਾਂ ਬਾਅਦ ਚੋਂ ਗੱਲ ਕਰਾਂਗੇ, ਤੂੰ ਸਾਰਾ ਦਿਨ ਉਹਦੇ ਨਾਲ ਪਿੱਛੇ ਪਈ ਰਿਹਾ ਕਰ।
ਹੁਣ ਬਾਅਦ ਚੋਂ ਗੱਲ ਕਰਾਂਗੇ, ਹੁਣ ਉਹਨੂੰ ਤਨਖਾਹ ਮਿਲ ਗਈ। ਉਦੋਂ ਤਾਂ ਬੜੇ ਆਪ ਮੱਚੇ ਫਿਰਦੇ ਸੀਗੇ ਵੀ ਮੈਂ ਉਹਦੇ ਕੋਲ ਅੱਧਾ ਖਰਚਾ ਲਵਾਂਗੀ। ਹੁਣ ਤਨਖਾਹ ਆ ਗਈ, ਉਹਦੇ ਨਾਲ ਗੱਲ ਕਰ ਲਿਓ ਜਾ ਕੇ।
ਕਰ ਲੂੰਗੀ, ਕਰ ਲੂੰਗੀ।
ਕੋਈ ਨਾ ਮੰਮੀ ਜੀ, ਤੁਸੀਂ ਆਪਣੀਆਂ ਕਹੀਆਂ ਤੋਂ ਤਾਂ ਮੁੱਕਰ ਸਕਦੇ ਹੋ, ਪਰ ਮੈਂ ਆਪਣੇ ਕੰਨੀ ਸੁਣਿਆ ਕਿਵੇਂ ਭੁਲਾ ਦਿਆਂ? ਘਰ ਦੇ ਖਰਚੇ ਚੋਂ ਮਨਦੀਪ ਨੂੰ ਤਾਂ ਅੱਧ ਦੇਣਾ ਹੀ ਪੈਣਾ।
ਜੰਨਤ, ਪੜਦਾ ਪਿਆ ਮੇਰਾ ਪੁੱਤ?
ਹਾਂਜੀ ਮੰਮਾ।
ਆ ਦੇਖੋ, ਮੰਮਾ ਤੁਹਾਡੇ ਲਈ ਕੀ ਲੈ ਕੇ ਆਏ ਨੇ।
ਮੰਮਾ, ਕੀ ਲੈ ਕੇ ਆਏ ਹੋ?
ਤੁਸੀਂ ਆਪੇ ਖੋਲ ਕੇ ਦੇਖੋ।
ਮੰਮਾ, ਤੁਸੀਂ ਮੇਰੇ ਲਈ ਸੂਟ ਲੈ ਕੇ ਆਏ?
ਹਾਂਜੀ। ਪਸੰਦ ਆਇਆ ਪੁੱਤ?
ਹਾਂਜੀ ਮੰਮਾ, ਪਰ ਤੁਸੀਂ ਲੈ ਕੇ ਕਿੱਥੋਂ ਆਏ ਹੋ?
ਉਹ ਪੁੱਤ, ਮੈਨੂੰ ਪਹਿਲੀ ਤਨਖਾਹ ਮਿਲੀ ਸੀਗੀ, ਤਾਂ ਕਰਕੇ ਮੈਂ ਤੇਰੇ ਲਈ ਡਰੈਸ ਲੈ ਕੇ ਆਈ ਸੀ।
ਮੰਮਾ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਨਾ।
ਪੁੱਤ, ਕਰਾਂ ਵੀ ਕਿਉਂ ਨਾ, ਤੂੰ ਹੀ ਤਾਂ ਮੇਰੇ ਜੀਣ ਦਾ ਸਹਾਰਾ ਹੈ।
ਮੰਮਾ, ਹੁਣ ਤੁਸੀਂ ਸੈਡ ਨਾ ਹੋਵੋ। ਤੁਸੀਂ ਪਾਣੀ ਪੀਤਾ?
ਨਹੀਂ ਪੁੱਤ।
ਮੈਂ ਲੈ ਕੇ ਆਉਂਦੀ।
ਪੁੱਤ, ਤੇਰੇ ਲਈ ਤਾਂ ਮੈਂ ਦੁਨੀਆ ਖਰੀਦ ਲਿਆ, ਇਹ ਤਾਂ ਫਿਰ ਇੱਕ ਸੂਟ ਆ।
ਸਤਿ ਸ਼੍ਰੀ ਅਕਾਲ ਵੱਡੇ ਮੰਮਾ। ਇਹ ਮੰਮਾ ਹੁਣੇ ਕੰਮ ਤੋਂ ਆਏ ਸੀ ਤੇ ਉਹਨਾਂ ਨੂੰ ਦੇਣਾ ਸੀ।
ਨਾ ਬੜੀ ਖਾਤਰਦਾਰੀ ਹੋ ਰਹੀ ਮਾਂ ਦੀ, ਜਿਵੇਂ ਕੋਈ ਜੰਗ ਜਿੱਤ ਕੇ ਆਈ ਹੋਵੇ। ਕੋਈ ਨਾ ਮਨਦੀਪ, ਕਰਾ ਲਾ ਤੂੰ ਖਾਤਰਦਾਰੀਆਂ। ਇਹ ਤੋਂ ਪਹਿਲਾਂ ਤੈਨੂੰ ਕੁਝ ਪਤਾ ਲੱਗੇ, ਮੈਂ ਆਪਣਾ ਜ਼ਰੂਰੀ ਜਰਾ ਕੰਮ ਹੀ ਕੱਢ ਲਾਂ।
ਸਤਿ ਸ੍ਰੀ ਅਕਾਲ ਮਾਸੜ ਜੀ, ਕੀ ਹਾਲ ਆ ਜੀ?
ਹੋਰ ਗੋਲਡੀ ਪੁੱਤ, ਕੀ ਹਾਲ ਆ?
ਇੱਧਰ ਕਿੱਧਰ ਤੁਰੀ ਜਾਂਦੇ ਹੋ? ਆਜੋ, ਮੈਂ ਛੱਡ ਦਿੰਦਾ ਜਿੱਥੇ ਜਾਣਾ।
ਬਸ ਇੱਧਰ ਨਾਲ ਦੀ ਗਲੀ 'ਚ ਕੰਮ ਆਇਆ ਸੀਗਾ, ਬਸ ਹੁਣ ਮੈਂ ਇੱਧਰ ਜਾ ਗਾਂਹ ਜਾ ਕੇ ਆਟੋ ਲੈ ਲੈਣਾ ਵਾ।
ਅੱਛਾ ਜੀ, ਚਲੋ ਮੈਂ ਉੱਧਰ ਹੀ ਚੱਲਿਆ, ਛੱਡ ਦਿੰਦਾ ਤੁਹਾਨੂੰ।
ਨਹੀਂ ਬਸ, ਹੋਰ ਤੂੰ ਸੁਣਾ, ਮਨਦੀਪ ਤੇ ਜੰਨਤ ਦਾ ਕੀ ਹਾਲ?
ਹਾਂਜੀ ਹਾਂਜੀ, ਮਨਦੀਪ ਜੰਨਤ ਦੋਨੋਂ ਬਹੁਤ ਵਧੀਆ ਹੈ। ਤੁਸੀਂ ਸੁਣਾਓ, ਠੀਕ ਹੈ? ਮਾਸੀ ਜੀ ਠੀਕ ਨੇ?
ਹਾਂ ਵਧੀਆ, ਡਾਕਟਰ ਕਹਿੰਦੇ ਵੀ ਹੌਲੀ ਹੌਲੀ ਫਰਕ ਪਊਗਾ,
ਚਲੋ ਆਪਾਂ ਨੂੰ ਤਾਂ ਇਹੀ ਆ ਵੀ ਫਰਕ ਜਲਦੀ ਪਵੇ ਤੇ ਜਲਦੀ ਜਲਦੀ ਉਹ ਠੀਕ ਹੋਣ।
ਪੈ ਜੂਗਾ। ਬਾਕੀ ਤਾਂ ਤੁਹਾਨੂੰ ਪਤਾ ਦੁੱਖ ਆ ਤਾਂ ਝੱਟ ਜਾਂਦਾ ਵਾ, ਪਰ ਜਾਂਦਾ ਹੌਲੀ ਹੌਲੀ ਆ।
ਚਲੋ ਜਿਹੜੇ ਰੱਬ ਨੇ ਦੁੱਖ ਦਿੱਤਾ ਆ ਉਹਨੇ ਕੱਟ ਵੀ ਦੇਣਾ ਆ, ਇਹ ਤਾਂ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ, ਇਹਨੂੰ ਤਾਂ ਜ਼ਿੰਦਗੀ ਕਹਿੰਦੇ ਆ ਜੀ।
ਹੂੰ ਹਾਂਜੀ,
ਤੁਸੀਂ ਮਾਸੀ ਜੀ ਦਾ ਧਿਆਨ ਰੱਖਿਆ ਕਰੋ, ਕਿਉਂਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੀ ਢਿੱਲੇ ਹੋ ਗਏ ਸੀ, ਬੈੱਡ 'ਤੇ ਹੀ ਪਏ ਸੀ ਜਦੋਂ ਪਿਛਲੀ ਵਾਰ ਘਰੇ ਮਿਲ ਕੇ ਆਇਆ ਸੀ।
ਨਹੀਂ ਧਿਆਨ ਤਾਂ ਪੂਰਾ ਰੱਖੀਦਾ ਵਾ ਨਾ। ਜਵਾਈ ਦੇ ਜਾਣ ਤੋਂ ਬਾਅਦ ਬਸ ਧੀ ਦਾ ਕੋਈ ਜ਼ਿਆਦਾ ਹੀ ਟੈਨਸ਼ਨ ਲੈਣ ਲੱਗ ਗਈ।
ਚਲੋ ਹੁਣ ਤੁਸੀਂ ਮਨਦੀਪ ਦੀ ਟੈਨਸ਼ਨ ਨਾ ਲਿਆ ਕਰੋ, ਮੇਰੀਆਂ ਛੋਟੀਆਂ ਭੈਣਾਂ ਵਰਗੀ ਆ। ਮਨਦੀਪ ਤੇ ਜੰਨਤ ਨੂੰ ਨਾ ਅਸੀਂ ਆਪਣੇ ਬੱਚਿਆਂ ਵਾਂਗੂ ਰੱਖਿਆ ਹੋਇਆ, ਉਹਦੇ 'ਤੇ ਕੋਈ ਵੀ ਅਸੀਂ ਤੱਤੀ ਵਾ ਨਹੀਂ ਲੱਗਣ ਦਿੰਦੇ ਉਹਨੂੰ।
ਬਸ ਪੁੱਤ ਤੇਰੇ ਤੇ ਹੀ ਮਾਣ ਆ, ਜੇ ਤੇਰੇ ਵਰਗੇ ਪੁੱਤ ਨਾਲ ਖੜੇ ਹੋਣ ਫਿਰ ਤਾਂ ਸਾਨੂੰ ਆਪਣੀ ਧੀ ਤੇ ਦੋਹਤੀ ਦੀ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਨਹੀਂ ਨਹੀਂ, ਜੋ ਮੇਰੇ ਫਰਜ਼ ਆ ਮਾਸੜ ਜੀ, ਮੈਂ ਜਾਣਦਾ ਵੀ ਭਰਾ ਮੇਰਾ ਵੀ ਗਿਆ ਆ, ਤੇ ਜੋ ਸਾਡੇ 'ਤੇ ਇੰਨਾ ਕੁਝ ਬੀਤਦਾ ਪਿਆ, ਮਨਦੀਪ ਤੇ ਉਹਦੀ ਧੀ 'ਤੇ ਕਿੰਨਾ ਕੁ ਬੀਤਦਾ ਹੋਊਗਾ ਮੈਂ ਸਮਝ ਸਕਦਾ।
ਹੂੰ
ਨਾਲੇ ਮਾਸੜ ਜੀ ਹੁਣ ਨਾ ਤੁਸੀਂ ਮਨਦੀਪ ਦੀ ਫਿਕਰ ਘੱਟ ਕਰਿਆ ਕਰੋ, ਹੁਣ ਨਾ ਮੰਮੀ ਵੀ ਉਹਨਾਂ ਨੂੰ ਪੂਰਾ ਪਿਆਰ ਕਰਨ ਲੱਗ ਗਏ। ਮਨਦੀਪ ਤੇ ਜੰਨਤ ਨਾਲ ਤਾਂ ਹੁਣ ਮੰਮੀ ਐਂ ਘੁਲ ਮਿਲ ਗਏ ਜਿੱਦਾਂ ਉਹਨਾਂ ਦੀਆਂ ਧੀ ਤੇ ਪੋਤੀ ਹੁੰਦੀ ਹੈ।
ਚਲੋ ਤੇਰੇ ਮੂੰਹ ਇਹ ਗੱਲ ਸੁਣ ਕੇ ਬੜਾ ਸਕੂਨ ਮਿਲਿਆ। ਚਲੋ ਮੇਰੀ ਵੀ ਧੀ ਦਾ ਜ਼ਿੰਦਗੀ ਦਾ ਥੋੜ੍ਹਾ ਜਿਹਾ ਦੁੱਖ ਘੱਟ ਗਿਆ।
ਚਲੋ ਮਾਸੜ ਜੀ ਆ ਜਾਓ, ਮੈਂ ਤੁਹਾਨੂੰ ਉੱਥੇ ਤੱਕ ਛੱਡ ਦਿੰਦਾ, ਬੈਠੋ। ਉੱਥੋਂ ਤੁਸੀਂ ਆਟੋ ਲੈਣਾ ਆਟੋ ਲੈ ਲੈਣੀ, ਮੇਰੇ ਨਾਲ ਚੱਲ ਪਿਓ।
ਠੀਕ ਹੈ,
ਧਿਆਨ ਰੱਖਿਆ ਕਰੋ ਮਾਸੀ ਜੀ ਦਾ।
ਠੀਕ ਹੈ ਜੀ, ਠੀਕ ਹੈ।
ਨਾ ਸੱਚੋ ਸੱਚ ਦੱਸ ਵੀਰੇ, ਜੋਤੀ ਉੱਥੇ ਠੀਕ ਤਾਂ ਰਹਿ ਰਹੀ ਆ ਨਾ?
ਹਾਂ ਭੈਣੇ, ਤੈਨੂੰ ਸਾਡੇ ਤੇ ਯਕੀਨ ਨਹੀਂ ਹੈਗਾ ਜਿਹੜਾ ਤੂੰ ਬਾਰ-ਬਾਰ ਇਹੋ ਗੱਲ ਪੁੱਛਦੀ ਆਂ?
ਨਾ ਇਹ ਤੇਰੇ ਤੇ ਯਕੀਨ ਸੀਗਾ ਤਾਂ ਹੀ ਭਰਾਵਾ ਤੇਰੇ ਨਾਲ ਤੋਰੀ ਆ, ਨਹੀਂ ਤਾਂ ਇੱਕ ਧੀ ਦੀ ਮਾਂ ਐਡਾ ਵੱਡਾ ਦੁੱਖ ਬਰਦਾਸ਼ਤ ਕਰ ਸਕਦੀ?
ਉਹ ਕੋਈ ਨਾ ਫਿਕਰ ਕਰ, ਪਰਮਾਤਮਾ ਸਭ ਕੁਝ ਭਲੀ ਕਰੂਗਾ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਨੇ। ਤੇਰੀ ਜ਼ਿੰਦਗੀ 'ਚ ਨਹੀਂ ਆਏ? ਮੇਰੀ ਜ਼ਿੰਦਗੀ 'ਚ ਨਹੀਂ ਆਏ?
ਇੱਕ ਔਰਤ ਨਾ ਸਾਰੇ ਦੁੱਖ ਝੱਲ ਸਕਦੀ ਆ, ਪਰ ਇਹ ਦੁੱਖ ਸਭ ਤੋਂ ਔਖਾ ਹੈ ਕਿ ਉਹ ਕਦੇ ਮਾਂ ਨਹੀਂ ਬਣ ਸਕਦੀ।
ਉਹ ਕੋਈ ਨਾ ਫਿਕਰ ਨਾ ਕਰ, ਦੁਨੀਆ ਦੇ ਵਿੱਚ ਬਥੇਰੀਆਂ ਧੀਆਂ ਭੈਣਾਂ ਨੇ ਜਿਨ੍ਹਾਂ ਦੀ ਰੱਬ ਨੇ ਕਦੇ ਨਾ ਕਦੇ ਸੁਣੀ ਹੈ। ਦੇਰ ਸਵੇਰ ਰੱਬ ਜੋਤੀ ਦੀ ਵੀ ਸੁਣੂਗਾ। ਤੂੰ ਇਹਨਾਂ ਗੱਲਾਂ ਦਾ ਫਿਕਰ ਨਾ ਕਰਿਆ ਕਰ।
ਠੀਕ ਆ ਭਰਾਵਾ, ਚੱਲ ਚੰਗਾ, ਮੈਂ ਫੋਨ ਰੱਖਦੀ ਆ, ਮੈਨੂੰ ਲੱਗਦਾ ਬਾਹਰ ਕਿਸੇ ਨੇ ਨਾ ਆਵਾਜ਼ ਮਾਰੀ ਆ। ਚਲ ਓਕੇ। ਹਾਂ।
ਬੈਠੇ ਮੰਮੀ?
ਹੂੰ।
ਸੋਚਿਆ ਕੁਛ?
ਕਾਹਦੇ ਬਾਰੇ?
ਮਨਦੀਪ ਬਾਰੇ। ਤੁਹਾਨੂੰ ਕਿਹਾ ਸੀਗਾ ਜਦੋਂ ਆਈ ਸੀ ਮਨਦੀਪ ਵੀ ਅੱਧਾ ਖਰਚਾ ਦਊਗੀ ਘਰ ਦਾ, ਕੀਤੀ ਉਹਨਾਂ ਗੱਲ ਤੁਸੀਂ?
ਕੀ ਉਹ ਅੱਠ ਦਸ ਹਜ਼ਾਰ ਤੱਕ ਕਮਾਉਂਦੀ ਆ, ਉਹਦਾ ਆਪਦਾ ਖਰਚਾ ਹੀ ਨਹੀਂ ਪੂਰਾ ਹੁੰਦਾ ਤੇ ਮੈਂ ਉਹਨੂੰ ਕੀ ਕਵਾਂ ਵੀ ਹਿੱਸਾ ਪਾ ਘਰ ਦੇ ਵਿੱਚ?
ਮੰਮੀ, ਖਰਚਾ ਤਾਂ ਉਹਨੂੰ ਦੇਣਾ ਹੀ ਪੈਣਾ। ਕੀ ਗੱਲ, ਮਾਵਾਂ ਧੀਆਂ ਖਾਂਦੀਆਂ ਨਹੀਂ? ਸਾਡੇ ਨਾਲੋਂ ਵੱਧ ਖਾਂਦੀਆਂ ਹੋਣੀਆਂ ਨੇ।
ਨਹੀਂ, ਕੀ ਖਾ ਲੈਂਦੀਆਂ ਨੇ ਉਹ ਤੇਰਾ?
ਨਾ ਆਹ ਕੰਮ ਮੰਮੀ ਵਧੀਆ, ਘਰ ਦਾ ਸਾਰਾ ਕੰਮ ਕਰਦੀ ਮਰਦੀ ਮੈਂ ਰਵਾਂ ਤੇ ਮਹਾਰਾਣੀ ਨੌ ਵਜੇ ਉੱਠ ਕੇ ਉੱਥੇ ਚੱਲ ਜਵੇ, ਸੱਤ ਵਜੇ ਘਰੇ ਵੜੇ, ਵਿਹਲੀ ਦੀ ਵਿਹਲੀ, ਉਹਨੂੰ ਪਤਾ ਹੀ ਨਹੀਂ ਪਿੱਛੋਂ ਕੀ ਹੋ ਰਿਹਾ ਘਰ ਦੇ ਵਿੱਚ। ਸਾਰਾ ਕੰਮ ਮੈਂ ਸੰਭਾਲਦੀ ਆ ਪਿੱਛੋਂ, ਤੇ ਤੁਸੀਂ ਕਹਿੰਦੇ ਉਹਦੇ ਕੋਲ ਖਰਚਾ ਨਹੀਂ ਲੈਣਾ।
ਨਾ ਪਤਾ ਹੀ ਆ ਮੈਨੂੰ ਕਿੰਨਾ ਕੁ ਕੰਮ ਕਰਦੀ ਆ ਤੂੰ। ਮਨਦੀਪ ਨਾ ਸਵੇਰੇ ਆਪਦਾ ਕੰਮ ਕਰਕੇ ਜਾਂਦੀ ਆ ਤੇ ਸ਼ਾਮ ਨੂੰ ਆ ਕੇ ਵੀ ਉਹ ਆਪਦੇ ਹਿੱਸੇ ਦਾ ਕੰਮ ਕਰਦੀ ਆ। ਨਾਲੇ ਕਿਹੜੇ ਆਏ ਗਏ ਦੀ ਗੱਲ ਕਰਦੀ ਆ ਤੂੰ? ਕੌਣ ਆਉਂਦਾ ਘਰ ਦੇ ਵਿੱਚ? ਨਾ ਦੱਸੀ ਕੌਣ ਆਉਂਦਾ ਜਿਹਦੀ ਖਾਤਰਦਾਰੀ ਕਰ ਕਰਕੇ ਤੂੰ ਥੱਕ ਗਈ ਆ?
ਮੰਮੀ, ਤੁਹਾਨੂੰ ਨਾ ਮੇਰਾ ਕੀਤਾ ਕੰਮ ਦਿਸਣਾ ਹੀ ਨਹੀਂਗਾ।
ਨਾ ਮੈਂ ਕਦੋਂ ਕਹਿੰਦੀ ਆ ਵੀ ਤੂੰ ਕੋਈ ਕੰਮ ਕਰਦੀ ਨਹੀਂ? ਜਿਹੜੇ ਆਹ ਗੀਤ ਜੇ ਗਾਉਂਦੀ ਰਹਿੰਦੀ ਆ ਨਾ ਸਾਰਾ ਦਿਨ, ਮੈਂ ਸਵੇਰੇ ਆਹ ਕੀਤਾ, ਮੈਂ ਆਹ ਕੀਤਾ, ਮੈਂ ਉਹ ਕੀਤਾ, ਤੇਰੇ ਵਾਂਗੂ ਮਨਦੀਪ ਉਹ ਗਾਣੇ ਨਹੀਂ ਗਾਉਂਦੀ। ਉਹ ਚੁੱਪਚਾਪ ਆਪਣਾ ਕੰਮ ਕਰਦੀ ਆ ਤੇ ਅਗਲੀ ਕੰਮ ਤੇ ਜਾਂਦੀ ਆ।
ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਘਰ ਦਾ ਖਰਚਾ ਨਹੀਂ ਨਾ ਲੈਣਾ ਉਹਦੇ ਕੋਲੋਂ, ਮੈਂ ਦੇਖਦੀ ਹਾਂ ਕਿ ਉਹਦਾ ਖਰਚਾ ਕਿਵੇਂ ਚੱਲਦਾ।
ਨਾ ਕੀ ਕਰੇਂਗੀ ਤੂੰ ਇਹੋ ਜਿਹਾ?
ਨਾ ਮੰਮੀ, ਮੈਂ ਜੋ ਮਰਜ਼ੀ ਕਰਾਂ, ਜੇ ਤੁਸੀਂ ਮੇਰਾ ਸਾਥ ਨਹੀਂ ਦੇਣਾ ਤਾਂ ਪੁੱਛਣ ਵਾਲੇ ਕੌਣ ਹੁੰਦੇ ਹੋ ਤੁਸੀਂ?
ਜਾ ਕਰ ਲੈ ਜਿਹੜਾ ਕੁਝ ਕਰਨਾ ਤੂੰ। ਤੁਹਾਡੇ ਦਰਾਣੀ ਜਠਾਣੀ 'ਚ ਨਾ ਮੈਂ ਨਹੀਂ ਬੋਲਦੀ ਕੁਝ ਵੀ।
ਮੰਮੀ, ਜਿਵੇਂ ਖਰਚਾ ਲੈਣਾ ਨਾ ਮਨਦੀਪ ਤੋਂ, ਮੈਂ ਦੇਖਦੀ ਮੈਂ ਕਿੱਦਾਂ ਲੈਣਾ ਖਰਚਾ।
ਕੋਈ ਨਾ ਬਬਲੀ, ਤੂੰ ਘਰ ਦੇ ਖਰਚੇ ਨੂੰ ਰੋਨੀ ਆ। ਜਿਹੜਾ ਕੁਝ ਮੈਂ ਸੋਚਦੀ ਆ ਨਾ, ਜੇ ਉਹ ਹੋ ਗਿਆ ਤਾਂ ਤੁਹਾਡੀਆਂ ਕੁਲਾਂ ਤਰ ਜਾਣਗੀਆਂ। ਬਸ ਇੱਕ ਵਾਰੀ ਮੈਨੂੰ ਮਨਦੀਪ ਤੋਂ ਆਪਣਾ ਕੰਮ ਕਢਾ ਲੈਣ ਦੇ, ਫਿਰ ਉਹਦੇ ਕੋਲ ਖਰਚੇ ਕਿਵੇਂ ਕਢਾਉਣੇ ਨੇ ਇਹ ਤੂੰ ਮੇਰੇ ਤੇ ਛੱਡ ਦੇ।
ਨਾ ਸਰਦਾਰ ਜੀ ਨੂੰ ਇਹਨਾਂ ਕਾਗਜ਼ਾਂ ਬਾਰੇ ਪੁੱਛਣ ਤੋਂ ਪਹਿਲਾਂ ਕਿਉਂ ਨਾ ਇੱਕ ਵਾਰੀ ਮੈਂ ਮਨਦੀਪ ਨੂੰ ਹੀ ਪੁੱਛ ਲਾਂ ਜਿਹਦੇ ਇਹ ਕਾਗਜ਼ ਆ। ਪਰ ਉਹਨੂੰ ਪੁੱਛਣਾ ਤਾਂ ਬੜੀ ਚਲਾਕੀ ਨਾਲ ਪੈਣਾ, ਕਿਉਂਕਿ ਮੈਨੂੰ ਜਿੱਥੋਂ ਤੱਕ ਪਤਾ ਉਹਨੂੰ ਇਹਨਾਂ ਕਾਗਜ਼ਾਂ ਬਾਰੇ ਪਤਾ ਨਹੀਂ ਹੋਣਾ। ਪਰ ਉਹਨੂੰ ਪੁੱਛਾਂ ਤਾਂ ਪੁੱਛਾਂ ਕਿਵੇਂ? ਕੋਈ ਤਾਂ ਸਕੀਮ ਲਾਉਣੀ ਪੈਣੀ ਜਿਹਦੇ ਨਾਲ ਉਹਦੇ ਮੂੰਹ ਚੋਂ ਇਹ ਗੱਲ ਨਿਕਲ ਜਵੇ ਵੀ ਉਹਨੂੰ ਇਹਨਾਂ ਕਾਗਜ਼ਾਂ ਬਾਰੇ ਕੁਝ ਨਹੀਂ ਪਤਾ।
ਮਨਦੀਪ, ਮੰਮੀ ਕਿੱਥੇ ਆ?
ਉਹ ਵੀਰ ਜੀ, ਮੰਮੀ ਗੁਰਦੁਆਰੇ ਗਏ ਨੇ।
ਅੱਛਾ, ਗੁਰਦੁਆਰੇ ਗਏ ਆ।
ਹਾਂਜੀ ਵੀਰ ਜੀ।
ਅੱਜ ਨਾ ਮੈਨੂੰ ਤੇਰੇ ਡੈਡੀ ਮਿਲੇ ਸੀਗੇ।
ਅੱਛਾ ਵੀਰ ਜੀ।
ਹਾਂ, ਉਹ ਲੰਘਦੇ ਪਏ ਸੀ ਦੁਕਾਨ ਦੇ ਅੱਗੋਂ, ਫਿਰ ਮੇਰੇ ਕੋਲ ਖੜ ਗਏ ਸੀ ਪੰਜ ਮਿੰਟ।
ਅੱਛਾ ਜੀ, ਉਹ ਪੁੱਛਿਆ ਸੀ ਉਹਨਾਂ ਨੂੰ ਮੰਮੀ ਕਿੱਦਾਂ ਨੇ ਹੁਣ?
ਹਾਂ, ਕਹਿੰਦੇ ਹੁਣ ਫਰਕ ਆ ਅੱਗੇ ਨਾਲੋਂ, ਵੀ ਹੌਲੀ ਹੌਲੀ ਰਿਕਵਰ ਕਰਦੇ ਪਏ ਆ, ਅੱਗੇ ਨਾਲੋਂ ਕਾਫੀ ਫਰਕ ਪੈ ਗਿਆ।
ਅੱਛਾ ਜੀ।
ਨਾਲੇ ਨਾ ਉਹ ਕਹਿੰਦੇ ਸੀਗੇ ਮਨਦੀਪ ਨੂੰ ਭੇਜ ਦਿਓ ਬਈ ਵਾਹਵਾ ਦੇਰ ਹੋ ਗਈ ਮਨਦੀਪ ਹੋ ਕੇ ਨਹੀਂ ਗਈ, ਨਾਲੇ ਤੇਰੀ ਮੰਮੀ ਨੂੰ ਹੌਸਲਾ ਹੋ ਜਾਊਗਾ ਤੈਨੂੰ ਦੇਖ ਕੇ।
ਵੀਰ ਜੀ, ਮੇਰੀ ਫੋਨ 'ਤੇ ਗੱਲ ਹੋ ਜਾਂਦੀ ਆ, ਬਸ ਗੇੜਾ ਹੀ ਨਹੀਂ ਲੱਗ ਰਿਹਾ ਹੈਗਾ, ਫਿਰ ਕੰਮ ਤੋਂ ਛੁੱਟੀ ਲੈਣੀ ਪੈਂਦੀ ਹੈ ਨਾ ਮੈਨੂੰ ਤਾਂ ਕਰਕੇ।
ਚੱਲ ਕੰਮ ਕੁੰਮ ਤਾਂ ਸਾਰੇ ਦੇਖੇ ਜਾਂਦੇ ਆ, ਮਾਂ ਪਿਓ ਤੋਂ ਵੱਧ ਕੇ ਤਾਂ ਕੋਈ ਚੀਜ਼ ਨਹੀਂ ਹੁੰਦੀ। ਵਿੱਚੋਂ ਜਾਂ ਹੀ ਉਹਨਾਂ ਦਾ ਵੀ ਥੋੜ੍ਹਾ ਜਿਹਾ ਮਨ ਹੋਰ ਹੋ ਜਾਊਗਾ।
ਹਾਂਜੀ ਵੀਰ ਜੀ, ਮੈਂ ਜਾ ਆਉਂਗੀ।
ਨਾ ਸਰਦਾਰ ਜੀ ਮਨਦੀਪ ਦੇ ਕਮਰੇ 'ਚ? ਵੇਖ ਕਿਵੇਂ ਸਰਦਾਰ ਜੀ ਨਾਲ ਗੱਲਾਂ ਮਾਰੀ ਜਾਂਦੀ ਆ, ਫਿਰ ਮੈਨੂੰ ਕਹਿੰਦੇ ਗਲਤ ਸੋਚ ਰੱਖਦੀ ਆ। ਕੋਈ ਨਾ, ਤੁਹਾਡੀਆਂ ਗੱਲਾਂ ਤਾਂ ਮੈਂ ਮਰਾਉਣੀ ਆ।
ਨਾਲੇ ਨਾ ਮਨਦੀਪ, ਤੂੰ ਆਪਣੀ ਮੰਮੀ ਵੱਲ ਹੋਇਆ ਕਰ, ਤੇਰੇ ਡੈਡੀ ਕਹਿੰਦੇ ਸੀ ਵੀ ਇੱਕ ਅੱਧੀ ਵਾਰੀ ਆ ਜਾਊਗੀ ਤਾਂ ਮਾਂ ਨੂੰ ਹੌਸਲਾ ਜਿਹਾ ਹੋ ਜਾਂਦਾ ਆ।
ਹਾਂਜੀ ਵੀਰ ਜੀ, ਮੈਂ ਜਾ ਆਉਂਗੀ।
ਹਾਂ, ਉਹਨਾਂ ਕੋਲ ਜਾ ਆਈ ਇੱਕ ਵਾਰੀ।
ਹਾਂਜੀ।
ਨਾ ਦੇਖ ਕਿਵੇਂ ਮੇਰੀਆਂ ਅੱਖਾਂ 'ਚ ਮਿੱਟੀ ਪਾਉਂਦੇ ਨੇ, ਕੀ ਮੈਂ ਸੁਣਿਆ ਨਹੀਂ? ਖੜ ਕੇ ਕੀ ਗੱਲਾਂ ਕਰਦੇ। ਕੋਈ ਨਾ ਮਨਦੀਪ, ਤੈਨੂੰ ਤਾਂ ਹੁਣ ਇਸ ਘਰ ਤੋਂ ਬਾਹਰ ਦਾ ਰਸਤਾ ਮੈਂ ਦਿਖਾਉਂਗੀ। ਨਾ ਸਰਦਾਰ ਜੀ, ਤੁਸੀਂ ਇੱਥੇ?
ਮੈਂ ਤਾਂ ਨਾ ਘਰੇ ਆਇਆ, ਮੈਨੂੰ ਕੋਈ ਦਿਖਿਆ ਨਹੀਂ, ਮੈਂ ਤਾਂ ਪੁੱਛਣ ਆਇਆ ਸੀ ਮੰਮੀ ਕਿੱਥੇ ਗਏ ਹੋਏ ਆ। ਤੇ ਜਦ ਨੂੰ ਫਿਰ ਮੇਰੀ ਮਨਦੀਪ ਨਾਲ ਗੱਲ ਹੋਣ ਲੱਗ ਗਈ, ਇਹਦੇ ਡੈਡੀ ਮਿਲੇ ਸੀ, ਮੈਂ ਕਿਹਾ ਚੱਲ ਮੈਨੂੰ ਦੱਸ ਹੀ ਦੇਵਾਂ।
ਅੱਛਾ। ਅੱਛਾ, ਤੇ ਜੇ ਮੰਮੀ ਬਾਰੇ ਪੁੱਛਣਾ ਸੀਗਾ ਤੇ ਉਹ ਮੈਨੂੰ ਪੁੱਛ ਲੈਂਦੇ, ਮੈਂ ਵੀ ਤਾਂ ਕਮਰੇ 'ਚ ਸੀਗੀ ਹੋਈ।
ਉਹ ਮੈਂ ਤਾਂ ਸਿੱਧਾ ਇੱਧਰ ਹੀ ਆ ਗਿਆ ਨਾ। ਚੱਲ ਤੂੰ, ਮੈਂ ਚੱਲਿਆ, ਮੈਨੂੰ ਪਾਣੀ ਦੇ ਦੇ।
ਅੱਛਾ, ਦੇ ਦਿੰਨੀ ਆ। ਨਾ ਮਨਦੀਪ।
ਹਾਂਜੀ ਵੀਰ।
ਆ ਤੈਨੂੰ ਅੱਜ ਸੱਚ ਤਨਖਾਹ ਮਿਲਣੀ ਸੀਗੀ?
ਹਾਂਜੀ।
ਕਿੰਨੀ ਕੁ ਮਿਲ ਗਈ ਫਿਰ?
ਦੀਦੀ, ਤਨਖਾਹ ਦਾ ਕੀ ਆ, ਬਸ ਇੰਨੀ ਕੁ ਮਿਲ ਜਾਵੇ ਜਿਹਦੇ ਨਾਲ ਸਾਡੀਆਂ ਦੋਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ।
ਵੈਸੇ ਇੱਕ ਗੱਲ ਤਾਂ ਹੈ ਮਨਦੀਪ, ਜੇ ਨਾ ਨਿੱਕਾ ਜਾਂਦਾ ਤੇ ਤੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸੱਚੀ ਲੋਕੀ ਕਹਿੰਦੇ ਆ ਕਿ ਬੰਦੇ ਦਾ ਜਿਹੜਾ ਫਿਊਚਰ ਆ ਨਾ, ਉਹ ਸਿਕਿਉਰ ਹੋਣਾ ਚਾਹੀਦਾ।
ਫੇਰ ਦੀਦੀ ਕਰ ਵੀ ਕੀ ਸਕਦੇ ਹਾਂ ਆਪਾਂ, ਆਪਣੇ ਕੋਲ ਕਿਹੜਾ ਇੰਨਾ ਕੁਝ ਹੈਗਾ ਆ ਜਿਹਦੇ ਨਾਲ ਆਪਣਾ ਫਿਊਚਰ ਸਿਕਿਉਰ ਹੋ ਜਾਵੇ।
ਇਹ ਤਾਂ ਹੈ ਬਈ, ਜੇ ਉਹਨੂੰ ਪਤਾ ਹੁੰਦਾ ਵੀ ਉਹਨੇ ਇਸ ਸੰਸਾਰ 'ਚੋਂ ਤੁਰ ਜਾਣਾ ਵਾ ਤਾਂ ਕੋਈ ਆ ਬੀਮਾ ਪਾਲਿਸੀ ਪੁਲਸੀ ਕਰਾ ਛੱਡਦਾ, ਜਿਹਦੇ ਨਾਲ ਤੁਹਾਡਾ ਮਾਵਾਂ ਧੀਆਂ ਦਾ ਟਾਈਮ ਸੌਖਾ ਨਿਕਲ ਜਾਂਦਾ।
ਨਹੀਂ ਦੀਦੀ, ਜੇ ਮਾੜੇ ਵਕਤ ਦਾ ਬੰਦੇ ਨੂੰ ਪਤਾ ਹੋਵੇ ਤਾਂ ਉਹ ਆਪਣੇ ਉੱਤੇ ਮਾੜਾ ਵਕਤ ਆਉਣ ਹੀ ਨਹੀਂ ਦਿੰਦਾ।
ਉਹ ਤਾਂ ਵੈਸੇ ਨਾ ਮਨਦੀਪ, ਮੇਰੀ ਗੱਲ ਦਾ ਗੁੱਸਾ ਨਾ ਮੰਨੀ, ਬੰਦਾ ਛੋਟੀ ਮੋਟੀ ਇੰਸ਼ੋਰੈਂਸ ਤਾਂ ਕਰਾ ਹੀ ਲੈਂਦਾ ਕਿਸੇ ਵੇਲੇ।
ਕੋਈ ਨਹੀਂ ਦੀਦੀ, ਤੁਸੀਂ ਆਪਣੀ ਜਗ੍ਹਾ ਠੀਕ ਹੋ, ਸਾਡੇ ਬਾਰੇ ਸੋਚਦੇ ਤਾਂ ਹੈ।
ਤੇ ਹੋਰ ਕੀ ਮਨਦੀਪ, ਮੈਨੂੰ ਤਾਂ ਸੱਚੀ ਤੁਹਾਡੇ ਮਾਵਾਂ ਧੀਆਂ ਦੀ ਬਹੁਤੀ ਫਿਕਰ ਰਹਿੰਦੀ ਆ, ਕੀ ਕਰੋਗੀਆਂ। ਚੱਲ ਕੋਈ ਨਾ ਮਨਦੀਪ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਣਾ ਹੈ। ਕੋਈ ਨਾ, ਮੈਂ ਮਾੜਾ ਜਿਹਾ ਸਰਦਾਰ ਜੀ ਨੂੰ ਦੇਖ ਕੇ ਆਈ, ਪਾਣੀ ਪੂਣੀ ਦੇਵਾਂ ਉਹਨਾਂ ਨੂੰ, ਠੀਕ ਆ? ਮਨ ਨਾ ਹੌਲਾ ਕਰ ਤੂੰ।
ਨਾ ਮਨਦੀਪ ਦੀਆਂ ਗੱਲਾਂ ਤੋਂ ਤਾਂ ਇਹੀ ਲੱਗਦਾ ਵੀ ਮਨਦੀਪ ਨੂੰ ਕਾਗਜ਼ਾਂ ਬਾਰੇ ਕੋਈ ਜਾਣਕਾਰੀ ਨਹੀਂ। ਕਿਉਂ ਨਾ ਫਿਰ ਇੰਸ਼ੋਰੈਂਸ ਨੂੰ ਮੈਂ ਆਪਣੇ ਕਬਜ਼ੇ 'ਚ ਹੀ ਕਰ ਲਾਂ। ਪਰ ਉਸ ਤੋਂ ਪਹਿਲਾਂ ਮੈਨੂੰ ਮਾਤਾ ਨੂੰ ਆਪਣੇ ਵੱਲ ਕਰਨਾ ਪਊਗਾ। ਪਰ ਮਾਤਾ ਜਿਹੋ ਜਿਹੀਆਂ ਗੱਲਾਂ ਕਰਦੀ ਆ, ਮੈਨੂੰ ਨਹੀਂ ਲੱਗਦਾ ਕਿ ਹੁਣ ਮਨਦੀਪ ਦੇ ਉਲਟ ਜਾਊਗੀ। ਮਾਤਾ ਨੂੰ ਜੇ ਮਨਦੀਪ ਦੇ ਉਲਟ ਕਰਨਾ ਤਾਂ ਇੱਕੋ ਹੀ ਬੰਦਾ ਕਰ ਸਕਦਾ। ਹੈਲੋ, ਹਾਂਜੀ। ਇੰਨੀ ਲੇਟ ਹੋ ਗਈ, ਆਈ ਹੋਈ ਨਹੀਂ ਹਾਲ ਤੱਕ। ਪਤਾ ਨਹੀਂ ਕਿੱਥੇ ਰਹਿ ਗਈ ਸਾਡੀ ਹਿਟਲਰ। ਚੱਲ ਆਉਂਦੀ ਹੋਣੀ ਆ, ਕੋਈ ਨਾ, ਮੈਂ ਉਨੀ ਦੇਰ ਸਫਾਈ ਕਰ ਲੈਂਦੀ ਆ। ਅੱਜ ਮਜ਼ਾ ਆਊਗਾ।